ਸੁਖਮਨੀ ਸਾਹਿਬ। ਸੁਣਤ ਕਮਾਵਤ ਹੋਤ ਉਧਾਰ, ਆਪ ਤਰਹਿ ਲੋਕਹਿ ਨਿਸਤਾਰ। ਐਸੇ ਗੁਰਸਿੱਖ ਜਿਹੜੇ ਪਹਿਲਾਂ ਬਾਣੀ ਨੂੰ ਵਿਚਾਰਦੇ ਨੇ, ਸੁਣਦੇ ਨੇ, ਅਮਲ ਕਰਦੇ ਨੇ, ਫਿਰ ਉਹਦੀ ਕਮਾਈ ਕਰਦੇ ਨੇ, ਉਹ ਆਪ ਤਾਂ ਤਰ ਜਾਂਦੇ ਨੇ, ਲੋਕਾਂ ਨੂੰ ਵੀ ਤਾਰਦੇ ਨੇ। ਆਪਾਂ ਵੀ ਤਾਂ ਪੈਸੇ ਗੁਰਸਿੱਖ ਦੀ ਸੰਗਤ ਕਰਨੀ ਹੈ ਭਾਈ। ਆਓ ਸਾਰੇ ਮਿਲ ਕੇ ਬਾਣੀ ਨੂੰ ਸਮਝਦੇ ਰਹੀਏ, ਉਹ ਗੁਰਸਿੱਖਾਂ ਦੇ ਪਿੱਛੇ ਚੱਲੀਏ ਜੋ ਗੁਰੂ ਭਗਤਾਂ ਦੇ ਦਰਸਾਏ ਰਾਹ 'ਤੇ ਚੱਲਦੇ ਨੇ, ਤਾਂ ਆਪਣਾ ਸੰਸਾਰ 'ਤੇ ਆਉਣਾ ਸਫਲ ਹੋਊਗਾ। ਬਾਣੀ ਦੇ ਵਿੱਚ ਜਨਮ ਮਰਨ, ਹਾਨੀ ਲਾਭ, ਇਹ ਸਾਰਾ ਕੁਝ ਪਰਮਾਤਮਾ ਦੇ ਹੱਥ 'ਚ ਹੈ। ਜਨਮ ਮਰਨ ਵੀ ਉਹਦੇ ਹੱਥ 'ਚ ਹੈ, ਘਾਟਾ ਵਾਧਾ ਵੀ ਉਹਦੇ ਹੱਥ 'ਚ ਹੈ। ਅਸੀਂ ਕਲਪਨਾ ਜ਼ਰੂਰ ਕਰ ਸਕਦੇ ਹਾਂ, ਸੋਚ ਸਕਦੇ ਹਾਂ, ਪਰ ਕਰ ਨਹੀਂ ਸਕਦੇ ਕੁਛ ਅਸੀਂ। ਜੇ ਅਸੀਂ ਕਰ ਨਹੀਂ ਸਕਦੇ ਫਿਰ ਕਿਉਂ ਅਸੀਂ ਕਲਪਨਾ ਕਰੀਏ? ਉਹੀ ਤਾਂ ਕਾਲ ਹੈ ਭਾਈ, ਉਹੀ ਦੁੱਖਾਂ ਦਾ ਘਰ ਹੈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੀਏ, ਸਾਡਾ ਸੰਸਾਰ 'ਤੇ ਆਉਣਾ ਸਫਲ ਹੋਵੇ, ਅਸੀਂ ਵੀ ਇਹਦੀ ਕਮਾਈ ਕਰੀਏ।